ਅੱਛਾ, ਫਿਰ ਤੂੰ ਹੁਣ ਆਇਆ ਕਿਉਂ? ਕਹਿੰਦੇ ਗਰੀਬ ਮਾਰ ਹੋ ਰਹੀ ਹੈ। ਉਦੋਂ ਵੀ ਬਾਬਾ ਚੇਤਾ ਆ ਗਿਆ ਵੀ ਮੇਰੇ ਕਰਕੇ ਗਰੀਬ ਮਾਰ ਹੋ ਰਹੀ ਹੈ, ਮੈਂ ਤਾਂ ਪੇਸ਼ ਹੋ ਗਿਆ। ਆਪਣੇ ਆਪ ਨੂੰ ਆ ਤੁਹਾਡੇ ਸਾਹਮਣੇ ਸਰੈਂਡਰ ਕਰਤਾ। ਹੁਣ ਮਾਰੋ, ਕੁੱਟੋ, ਰੱਖਣਾ ਰੱਖੋ, ਜੇਲ੍ਹ 'ਚ ਸਿੱਟਣਾ ਜੇਲ੍ਹ 'ਚ ਸਿੱਟ ਦਿਓ, ਫਾਹੇ ਟੰਗਣਾ ਫਾਹੇ ਟੰਗ ਦਿਓ। ਉਹ ਕਹਿੰਦੇ ਤੇਰਾ ਐਂ ਦੱਸ ਦੇ ਵੀ ਆ ਇੰਨੀਆਂ ਗੱਲਾਂ ਜਿਹਦੀਆਂ ਮੰਨੀ ਫਿਰਦਾ, ਬਾਬਾ ਕਿਹੜਾ ਹੈ? ਕਹਿੰਦੇ ਗੁਰੂ ਨਾਨਕ ਸੱਚੇ ਪਾਤਸ਼ਾਹ।
ਸਤਿ ਸ੍ਰੀ ਅਕਾਲ।
ਮੈਂ ਗੁਰੂ ਨਾਨਕ ਦਾ ਹਾਂ। ਕਹਿੰਦੇ ਬੱਲੇ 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 ਬੱਲੇ, ਗੁਰੂ ਨਾਨਕ ਦੇ ਇਹੋ ਜਿਹੇ ਹੈ, ਇਹੋ ਜਿਹੇ ਸਿੱਖ। ਬਾਦਸ਼ਾਹ ਕਹਿੰਦਾ ਗੁਰੂ ਨਾਨਕ ਦਾ ਨਾਂ ਸੁਣਿਆ ਤੇ ਅੱਜ ਤੇ ਉਹਦੇ ਸੱਚੇ ਸਿੱਖ ਦੇ ਦਰਸ਼ਨ ਹੋ ਗਏ। ਐਡਾ ਖਜ਼ਾਨਾ ਕਿਹੜਾ ਛੱਡਦਾ ਉਹ ਇੱਕ ਨਮਕ ਦੇ ਪਿੱਛੇ। ਅਹੇ ਚੂਰਨ ਖਾ ਲਿਆ ਸੀ ਮੈਂ, ਉਹਦੇ 'ਚ ਨਮਕ ਸੀ। ਐਡਾ ਖਜ਼ਾਨਾ ਕਿਹੜਾ ਛੱਡਦਾ ਹੈ? ਨਾਲੇ ਜਿਹਦਾ ਲੂਣ ਖਾ ਕੇ ਹਰਾਮ ਨਾ ਕਰੀਏ, ਇਹੋ ਜਿਹੇ ਬੰਦੇ ਲੱਭਦੇ ਕਿਤੇ? ਮੇਰਾ ਨਮਕ ਖਾ ਕੇ ਬਥੇਰੇ ਹਰਾਮ ਕਰਦੇ ਆ। ਬਾਦਸ਼ਾਹ ਕਹਿੰਦਾ ਹੈ ਮੇਰਾ ਨਮਕ ਖਾ ਕੇ ਹਰਾਮ ਕਰਨ ਵਾਲੇ ਬਹੁਤ ਹੈ, ਪਰ ਇਹੋ ਜਿਹਾ ਬੰਦਾ ਪਹਿਲੀ ਵਾਰੀ ਮਿਲਿਆ। ਕਹਿੰਦਾ ਵਜ਼ੀਰਾ ਖੜਾ ਹੋ। ਵਜ਼ੀਰ ਖੜਾ ਹੋ ਗਿਆ। ਕਹਿੰਦਾ ਬਹਿ ਇੱਥੇ, ਤੇਰੀ ਸਭ ਤੋਂ ਵਧੀਆ ਅਹੁਦੇ ਤੇ ਤੇਰੀ ਲੋੜ ਹੈ ਮੈਨੂੰ। ਇਮਾਨਦਾਰ ਬੰਦਾ ਉੱਥੇ ਨਹੀਂ ਚਾਹੀਦਾ, ਇੱਥੇ ਚਾਹੀਦਾ
ਵਾਹ ਵਾਹ। ਸ੍ਰੀ ਅਕਾਲ।
ਹੈ ਬਈ। ਇਮਾਨਦਾਰ ਬੰਦਾ ਉੱਥੇ ਨਹੀਂ ਚਾਹੀਦਾ, ਇੱਥੇ ਚਾਹੀਦਾ। ਲੋੜ ਤੇਰੀ ਇੱਥੇ ਹੈ, ਆ ਜਾ। ਸਭ ਤੋਂ ਜ਼ਰੂਰੀ ਹੁੰਦੀ ਹੈ ਇਮਾਨਦਾਰੀ, ਵਫਾਦਾਰੀ। ਚਾਹੇ ਤੁਸੀਂ ਕਿਸੇ ਲੀਡਰ